ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੋਡੇ ਵਾਲੇ ਪਹੁੰਚੇ ਹਾਂ। ਰੋਡੇ ਵਾਲਾ ਪਿੰਡ ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ। ਇੱਧਰ ਬਿਲਕੁਲ ਨਜ਼ਦੀਕ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਛੋਟੇ ਸਭਰਾ ਪਿੰਡ ਵੀ ਬਿਲਕੁਲ ਲਾਗੇ ਆ। ਕਾਮਲ ਵਾਲਾ ਪਿੰਡ ਵੀ ਥੋੜੀ ਦੂਰੀ ਤੇ ਆ, ਆਛੀ ਕੇ ਮਾਛੀ ਕੇ। ਬਾਕੀ ਇੱਧਰ ਦੂਲੇ ਵਾਲਾ ਪਿੰਡ, ਫੱਤੇ ਵਾਲਾ, ਇਹ ਨੇੜੇ ਨੇੜੇ ਆ। ਤੇ ਅੱਜ ਜਿਹੜੇ ਆਪਾਂ ਦੋਸਤੋ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਆ, ਘਰੇਲੂ ਘਰ ਆ। ਘਰੇਲੂ ਘਰ ਦੇ ਵਿੱਚੋਂ ਇੱਕ ਮੱਝ ਵੀਰ ਸੇਲ ਕਰਦਾ ਪਿਆ। ਪ੍ਰੋਪਰ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਨੀਲੀ ਅੰਗ ਪੱਖ ਦੀ ਜਿਹੜੀ ਮੱਝ ਹੋਊਗੀ, ਠੀਕ ਆ ਜੀ, ਇਹਨਾਂ ਦੇ ਕੋਲ ਤਕਰੀਬਨ ਇਸ ਵਾਰ ਚੌਥਾ ਸੂਆ ਸੂਣ ਵਾਲੀ ਆ। ਪੂਰੀ ਗੱਲਬਾਤ ਕਰਾਂਗੇ। ਸੋ ਮਖੂ ਤੋਂ ਤਕਰੀਬਨ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਰੋਡੇ ਵਾਲਾ ਹੈ, ਨੇੜੇ ਬਿਲਕੁਲ ਫਤਿਹਗੜ੍ਹ ਸਭਰਾ। ਸੋ ਸਾਰੇ ਭਰਾ ਆਪਣੇ ਜਾਣਦੇ ਇੱਧਰ ਵਾਲੀ ਸਾਈਡ ਤੇ। ਤੇ ਮੱਲਾਂ ਵਾਲਾ ਵੀ ਤਕਰੀਬਨ ਇਥੋਂ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੋ ਜਿਹੜੇ ਫਾਰਮਰ ਭਰਾ ਨੂੰ ਇਹ ਮੱਝ ਪਸੰਦ ਆਉਣੀ, ਇੱਥੇ ਆਣ ਕੇ ਆਪਣੀ ਬੇਸ਼ੱਕ ਟਿੱਪ ਕੇ ਤਸੱਲੀ ਕਰ ਲਿਆ ਜੇ। ਹੁਣ ਤਕਰੀਬਨ ਕੋਈ ਚੌਥਾ ਕੁ ਸੂਆ, ਪਹਿਲੇ ਦੂਜੇ ਸੂਏ ਦਾ ਮਿਲਕ ਕਿੰਨਾ ਰਿਹਾ, ਅੱਗੇ ਕਿਹੜੇ ਸੀਮਨ ਤੋਂ ਗੱਭਣ ਆ, ਬਾਕੀ ਸਾਰੇ ਮੇਰੇ ਭਰਾ ਜਾਣਦੇ ਹੀ ਆ। ਜਦੋਂ ਆਪਾਂ ਫਤਿਹਗੜ੍ਹ ਸਭਰਾ ਦੀ ਗੱਲ ਕਰਦੇ ਆ, ਚਾਹੇ ਵੱਡੇ ਸਭਰਾ ਦੀ ਗੱਲ ਕਰਦੇ ਆ, ਤੇ niliravi ਦੇ ਚਾਹੇ ਨੀਲੀ ਦੇ ਚੰਗੇ ਚੰਗੇ ਪਸ਼ੂ ਇਸ ਪਿੰਡ ਦੇ ਵਿੱਚ ਚਾਹੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਰੱਖੇ ਹੋਏ ਆ। ਪੀੜ੍ਹੀ ਦਰ ਪੀੜ੍ਹੀ ਅੱਗੇ ਬਿਲਕੁਲ ਉਹਨਾਂ ਦੀ ਜਨਰੇਸ਼ਨ ਦਾ ਚੰਗਾ ਰਵਾ ਇਸੇ ਤਰ੍ਹਾਂ ਤੁਰਿਆ ਆ ਰਿਹਾ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 3 ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਠੀਕ ਠਾਕ।
ਇੱਕ ਵੀਰ ਜੀ ਆਪਣਾ ਨਾਮ ਜਿਹੜਾ ਜ਼ਰੂਰ ਸਾਂਝਾ ਕਰ ਦਈਏ।
ਮੇਰਾ ਨਾਂ ਜੀ ਦਵਿੰਦਰ ਸਿੰਘ, ਪਿੰਡ ਰੋਡੇ ਜੱਲੇ ਵਾਲਾ ਜੀ।
ਦਵਿੰਦਰ ਵੀਰੇ, ਵੈਸੇ ਪੇਸ਼ੇ ਵਜੋਂ ਜਿਵੇਂ ਤੁਸੀਂ ਜੌਬ ਕਰਦੇ ਹੋ, ਚਲੋ ਆਰਮੀ ਦੇ ਵਿੱਚ ਹੋ, ਤੇ ਨਾਲ ਦੀ ਨਾਲ ਹੀ ਅੱਜ ਆਪਾਂ ਇੱਕ ਮੱਝ ਸੇਲ ਕਰਦੇ ਪਏ ਹਾਂ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਘਰ ਦੀ ਜੰਮੀ ਪਲੀ ਆਪਣੀ ਮੱਝ ਆ।
ਹਾਂਜੀ ਹਾਂਜੀ, ਆਪਣੇ ਘਰ ਦੀ ਜ਼ਮੀਨ।
ਠੀਕ ਆ ਵੀਰ।
ਹਾਂਜੀ।
ਤੇ ਸੂਬਿਆਂ ਦੇ ਵਿੱਚ ਵੀ ਤੁਸੀਂ ਦੱਸਿਆ ਸੀਗਾ ਵੀ ਤਕਰੀਬਨ ਚੌਥਾ ਕੁ ਸੂਆ ਹੈ।
ਹਾਂਜੀ, ਐਤਕੀ ਚੌਥੇ ਸੂਏ ਸੂਣੀ ਹੈ ਜੀ ਵੀਰ ਜੀ।
ਠੀਕ ਆ ਵੀਰ।
ਹਾਂਜੀ।
ਤੇ ਪਹਿਲੇ ਦੂਜੇ ਸੂਏ ਜਾਂ ਪਹਿਲੇ ਦੂਜੇ ਤੀਜੇ ਸੂਏ ਦਾ ਮਤਲਬ ਵੀ ਜੇਕਰ ਮਿਲਕ ਦੀ ਗੱਲ ਕਰੀਏ, ਦੁੱਧ ਵੀ ਆਪਾਂ ਮਤਲਬ ਕਿ ਮਿਲਕ ਚੰਗਾ ਚੋਇਆ ਇਸ ਮੈਂ ਥੱਲੇ?
ਮੈਂ 14 ਲੀਟਰ ਦੁੱਧ ਆਪਾਂ ਨੈਟ ਚੋਇਆ ਜੀ ਇਹਦੇ ਥੱਲੇ।
14 ਕਿਲੋ ਜੀ।
14 ਲੀਟਰ ਦੁੱਧ ਆਇਆ। ਪਿਛਲੇ ਸੂਏ ਦੀ ਗੱਲ ਹੀ ਕਰਾਂਗੇ, ਪਿਛਲੇ ਸੂਏ ਆਪਾਂ 14 ਲੀਟਰ ਦੁੱਧ ਚੋ ਚੁੱਕੇ ਹਾਂ ਜੀ ਇਸ ਤੋਂ।
ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਨਾਲ ਦੀ ਨਾਲ ਹੀ ਦੋਸਤੋ ਇੱਕ ਤੁਹਾਡੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ, ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਡਾਇਮੰਡ ਬੁੱਲ ਆਪਣੇ ਹਰੀਕੇ ਪੱਤਣ ਡਾਕਟਰ ਸੁਖਵਿੰਦਰ ਸਿੰਘ ਹੁਣਾਂ ਦੇ ਕੋਲ ਆ। ਤੇ ਬਾਕੀ ਵੀਰ ਸਾਡਾ ਰਵੀ, ਉਹਨਾਂ ਦਾ ਲੜਕਾ, ਠੀਕ ਆ ਜੀ, ਬਿਲਕੁਲ ਫਤਿਹਗੜ੍ਹ ਸਭਰਾ ਪਿੰਡ ਦੇ ਵਿੱਚ ਹੀ ਉਹਨਾਂ ਦਾ ਮੈਡੀਕਲ ਆ ਤੇ ਬਿਲਕੁਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਉਹ ਸੇਵਾ ਚੰਗੀ ਨਿਭਾ ਰਹੇ ਆ। ਚੰਗੀਆਂ ਚੰਗੀਆਂ ਮੱਝਾਂ ਝੋਟੀਆਂ ਜਿਹੜੀਆਂ ਉਹਨਾਂ ਦੀਆਂ ਨਿਗਾਹ ਦੇ ਵਿੱਚ ਆ, ਚਾਹੇ ਨਾਲ ਲੱਗਦੇ ਪਿੰਡਾਂ ਦੇ ਹੋਣ ਕਰਕੇ ਸਾਰੇ ਜਿਹੜੇ ਭੈਣ ਭਰਾ, ਠੀਕ ਆ ਜੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਮੌਕਾ ਦਿੰਦੇ ਆ ਵੀ ਜਿਹੜਾ ਚੰਗੀ ਨੀਲੀ ਰਾਵੀ ਮੱਝ ਆ, ਸਾਡੇ ਕੋਲ ਨੀਲੀ ਦੀ ਮੱਝ ਆ, ਤੇ ਇਹ ਹੀ ਕਰਿਓ ਤੇ ਕਰੋ ਵੀ ਡਾਇਮੰਡ ਬੁੱਲ ਦੀ। ਤੇ ਇਸੇ ਮੱਝ ਦੀ ਜਿਹੜੀ ਇੱਕ ਆਪਾਂ ਤੁਹਾਨੂੰ ਪਿਛਲੇ ਸੂਬੇ ਦੀ ਕੱਟੀ ਵੀ ਨਾਲ ਦੀ ਨਾਲ ਦਿਖਾਵਾਂਗੇ। ਬਾਕੀ ਪੂਰਾ ਵੇਰਵਾ ਆਪਾਂ ਲਵਾਂਗੇ ਨਾਲ ਦੀ ਨਾਲ। ਇੱਕ ਵਾਰੀ ਮੋਟੇ ਤੌਰ ਤੇ ਇੱਧਰ ਕੈਮਰਾ ਮਾਰ ਕੇ ਆਪਾਂ ਦਿਖਾ ਦਿੰਦੇ ਆ ਇਸ ਮੱਝ ਨੂੰ, ਤਸੱਲੀ ਦੇ ਨਾਲ ਤੁਸੀਂ ਵੇਖ ਸਕਦੇ ਹੋ। ਇੱਧਰ ਵੇਖੋ, ਠੀਕ ਆ ਜੀ, ਨੀਲੀ ਦੀ ਮੱਝ ਆ, ਚੌਥਾ ਸੂਆ ਇਸ ਮੱਝ ਨੇ ਸੂਣਾ। ਤੇ ਪਿਛਲੇ ਸੂਬੇ ਦੀ ਜੇਕਰ ਦੁੱਧ ਦੀ ਗੱਲ ਕਰੀਏ, ਉਹ ਵੀ ਆਪਾਂ ਪ੍ਰੋਪਰ ਵੀਰ ਦਵਿੰਦਰ ਸਿੰਘ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਦਵਿੰਦਰ ਵੀਰ, ਤੀਜੇ ਸੂਬੇ ਦੀ ਜੇਕਰ ਮਿਲਕਿੰਗ ਦੀ ਗੱਲ ਕਰੀਏ, ਤੀਜੇ ਸੂਬੇ ਦੁੱਧ ਕਿੰਨਾ ਕੁ ਚੋਇਆ ਇਸ ਮੱਝ ਦੇ ਥੱਲੇ?
ਤੀਜੇ ਸੂਏ ਵੀਰ ਜੀ ਆਪਾਂ 14 ਲੀਟਰ ਦੁੱਧ ਨੈਟ ਚੋਇਆ ਇਹਦੇ ਥੱਲੇ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ 14 ਲੀਟਰ ਆ, ਤੇ ਮੈਨੂੰ ਲੱਗਦਾ ਵੀ ਪਿਛਲੇ ਸੂਬੇ ਦੀ ਤੁਹਾਡੇ ਕੋਲ ਕੱਟੀ ਵੀ ਡਾਇਮੰਡ ਬੁੱਲ ਦੀ ਹੈਗੀ ਆ।
14। ਹਾਂਜੀ, ਡਾਇਮੰਡ ਬੁੱਲ ਦੀ ਆਪਣੇ ਕੋਲੇ ਕੱਟੀ ਹੈ ਜੀ, ਉਹ ਨਾਲ ਹੀ ਖੜੀ ਉਹਦੇ ਸਾਹਮਣੇ।
ਠੀਕ ਆ ਜੀ। ਅੱਗੇ ਫੇਰ ਨੈਕਸਟ ਇਹਨੂੰ ਡਾਇਮੰਡ ਤੋਂ ਹੀ ਗੱਭਣ ਕਰਾਤਾ।
ਡਾਇਮੰਡ ਤੋਂ ਹੀ ਆਪਾਂ ਗੱਭਣ ਕਰਾਇਆ। ਆਪਾਂ ਆਪਣੇ ਕੋਲੇ ਇੱਕ ਹੋਰ ਮੱਝ, ਉਹ ਵੀ ਆਪਾਂ niliravi ਦੀ, ਉਹ ਵੀ ਆਪਾਂ ਡਾਇਮੰਡ ਤੋਂ ਹੀ ਕਰਾਈ ਹੈ ਜੀ।
ਠੀਕ ਆ ਜੀ। ਸੋ ਬਿਲਕੁਲ ਬਿਲਕੁਲ।
ਉਹਦੀ ਵੀ ਉਹ ਸਾਹਮਣੇ ਦੀ ਕੱਟੀ ਵੇਖ ਸਕਦੇ ਜੀ। ਹਾਂਜੀ
ਸੋ ਜਦੋਂ ਚਲੋ ਕੋਈ ਵੀ ਆਪਣਾ ਭੈਣ ਭਰਾ ਆਊਗਾ, ਠੀਕ ਆ ਜੀ, ਜਿੰਨੇ ਵੀ ਕੋਈ 4-5 ਐਨੀਮਲ ਵੀਰ ਨੇ ਰੱਖਿਆ, ਉਹਨਾਂ ਵਿੱਚੋਂ ਤੁਹਾਨੂੰ ਕੋਈ ਜ਼ਿਆਦਾ ਨਹੀਂ ਤੇ ਮੈਨੂੰ ਲੱਗਦਾ ਵੀ ਕੋਈ 4 4 5 ਪਸ਼ੂ, 4 ਪਸ਼ੂ niliravi ਦੇ ਮਿਲ ਹੀ ਜਾਣਗੇ ਵੇਖਣ ਦੇ ਵਿੱਚ।
ਹਾਂਜੀ।
ਸੋ ਇਹ ਚਲੋ ਵੀਰ ਦਵਿੰਦਰ ਸਿੰਘ ਉਹਨਾਂ ਦੀ ਘਰ ਦੀ ਗੱਲ ਨਹੀਂ, ਬਾਕੀ ਨੇੜੇ ਤੇੜੇ ਜਿੰਨੇ ਵੀ ਘਰ ਹੈਗੇ ਆ, ਹਰੇਕ ਭਰਾ ਨੂੰ ਬੜਾ ਕਰੇਜ ਆ, ਭਾਵੇਂ ਛੋਟੇ ਭਰਾ ਦੀ ਚਾਹੇ ਵੱਡੇ ਭਰਾ ਦੀ ਗੱਲ ਕਰ ਲਈਏ। ਦਵਿੰਦਰ ਵੀਰੇ ਉਧਰਲੇ ਪਾਸੇ ਮਾੜਾ ਹਿੱਕ ਕੇ ਨੂੰ ਐ ਨੂੰ ਕਰਕੇ ਦਿਖਾ ਦਿਆ ਜੀ। ਸੋ ਫੇਸ ਕੁਆਲਿਟੀ ਦੀ ਇੱਕ ਗੱਲ ਕਰੀਏ, ਬੱਗੀ ਮੁੱਛ, ਬਿੱਲੀ ਮਣਕੀ ਅੱਖ, ਮੱਥਾ ਬੱਲਾ, ਤੇ ਮਗਰਲੇ ਪੈਰਾਂ ਤੇ ਤੁਸੀਂ ਵੇਖੋਗੇ ਮਾਰਕਿੰਗ, ਪੂਛ ਉੱਪਰ ਤੱਕ ਵਾਈਟ ਆ, ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਖੜਵੇ ਪੁੱਠੇ ਦੀ ਆ, ਤੇ 14 ਕਿਲੋ ਦੁੱਧ ਤੀਜੇ ਸੂਬੇ ਇਸ ਮੱਝ ਨੇ ਚਵਾਇਆ। ਬਾਕੀ ਹੈ ਵੀ ਕਰਮਾਂ ਵਾਲੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਕੱਦ ਕੁੱਦ ਜਿੱਦਾਂ ਇੱਕ ਆਪਾਂ ਨਾਰਮਲ ਗੱਲ ਕਰਦੇ ਆ ਵੀ niliravi ਜਾਂ ਨੀਲੀ ਮੱਝਾਂ ਦੀਆਂ ਮੱਝਾਂ ਨੂੰ ਕੱਦ ਕਾਠ ਲੱਗਾ ਹੁੰਦਾ, ਓਡਾ ਕੱਦ ਕਾਠ ਇਸ ਮੱਝ ਦਾ ਹੈਗਾ। ਬਾਕੀ ਫੇਸ ਕੁਆਲਿਟੀ ਚੰਗੀ ਆ, ਬੱਚਾ ਵੀ ਕਾਫੀ ਖੂਬਸੂਰਤ ਪਾਉਂਦੀ ਆ ਕਰਮਾਂ ਵਾਲੀ। ਇੱਕ ਤੀਜੇ ਸੂਬੇ ਦੀ ਇੱਕ ਆਪਾਂ ਨਾਲ ਦੀ ਨਾਲ ਤੁਹਾਨੂੰ ਕੱਟੀ ਵਿਖਾ ਦਿੰਦੇ ਆ, ਆਹ ਦਿਖਾ ਦਿਓ ਵੀਰੇ। ਇਹ ਡਾਇਮੰਡ ਬੁੱਲ ਦੀ ਕੱਟੀ ਆ, ਠੀਕ ਆ ਜੀ। ਇਹ ਪਿਛਲੇ ਸੂਬੇ ਦੀ ਗੱਲ ਕਰਦੇ ਆ, ਤੀਜੇ ਦੀ, ਤੀਜੇ ਸੂਬੇ ਦੇ ਵਿੱਚ ਆਹ ਡਾਇਮੰਡ ਬੁੱਲ ਦੀ ਕੱਟੀ ਨੂੰ ਇਹਨੇ ਜਨਮ ਦਿੱਤਾ ਸੀਗਾ, ਤੇ ਮਾਰਕਿੰਗ ਤੁਸੀਂ ਨੋਟ ਕਰ ਸਕਦੇ ਜੀ, ਠੀਕ ਆ ਜੀ। ਅੱਖ ਉੱਖ ਬਹੁਤ ਕੁਆਲਿਟੀ ਵਾਲੀ ਆ, ਜਿੱਦਾਂ ਡਾਇਮੰਡ ਬੁੱਲ ਦਾ, ਠੀਕ ਆ ਜੀ, ਕੋਈ ਤੋੜ ਨਹੀਂ ਹੈਗਾ। ਜਦੋਂ ਬਿਊਟੀ ਦੀ ਗੱਲ ਆਉਂਦੀ ਆ, ਬਿਊਟੀ ਦੇ ਵਿੱਚ ਬੱਚੇ ਚੰਗੀ ਮਾਰਕਿੰਗ ਦੇ ਵਿੱਚ ਲੈ ਕੇ ਆਉਂਦਾ। ਬਾਕੀ ਮੱਝ ਇੱਕ ਵਾਰੀ ਪੂਰਾ ਪੂਰਾ ਸਟਰਕਚਰ ਦਿਖਾ ਦਿਓ, ਠੀਕ ਆ ਜੀ। ਆਹ ਫੇਸ ਕੁਆਲਿਟੀ ਵਿਖਾ ਦਿਆ ਜੀ, ਸਿੰਗ ਸੁੰਗ ਉੱਚਾ ਖੁੱਲਾ ਸਿੰਗ ਆ, ਜਿੱਦਾਂ niliravi ਮੱਝਾਂ ਦੀ ਵੀ ਸ਼ਾਨ ਆ। ਇੱਧਰ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਜੇਕਰ ਦਿਖਾਈਏ ਤੇ ਥਣ ਦੀ ਕੁਆਲਿਟੀ ਦਿਖਾ ਦਿਓ। ਸੋ ਸਮਾਂ ਦਵਿੰਦਰ ਸਿੰਘ ਕਿੰਨਾ ਕੁ ਵੀਰ ਲੈਂਦੀ ਆ ਜੀ?
ਵੀਰ ਜੀ 8 ਤੋਂ 10 ਦਿਨ ਦੇ ਵਿੱਚ ਵਿੱਚ।
ਠੀਕ ਆ, ਇਹ ਠੀਕ ਆ।
ਹਾਂਜੀ
ਬਾਕੀ ਇਹਨੂੰ ਬਾਹਰ ਕੱਢ ਕੇ ਮਾੜਾ ਖੋਲ ਕੇ ਆਪਾਂ ਤੋੜ ਕੇ ਦਿਖਾਈਏ ਤਸੱਲੀ ਦੇ ਨਾਲ, ਇੱਧਰ ਲੰਬਾ ਤੋੜ ਕੇ ਦਿਖਾਈਏ, ਠੀਕ ਆ ਜੀ।
ਬਸ।
ਸੋ ਬਾਕੀ ਦੋਸਤੋ 8 ਤੋਂ 7, 8 ਤੋਂ 8 7 ਕੁ ਦਿਨ, ਹਫਤਾ ਮੰਨ ਕੇ ਕੋਈ ਵੀ ਸੱਜਣ ਆਪਣਾ ਵੀਰ ਸੌਦਾ ਕਰ ਲਿਆ ਜੇ ਵੀ ਹਫਤਾ ਕੁ ਲੈਂਦੀ ਹੈ ਸਮਾਂ, ਠੀਕ ਆ। ਬਾਕੀ ਡੀਨ ਡੋਲ ਸਰੀਰਕ ਢਾਂਚਾ ਬਹੁਤ ਵਧੀਆ, ਜਿੰਨਾ ਕੁ ਆਪਾਂ ਨੀਲੀ ਚਾਹੇ niliravi ਦੀਆਂ ਮੱਝਾਂ ਵੇਖਦੇ ਆ, ਠੀਕ ਆ ਜੀ। ਕਰੈਕਟਰ ਤੁਹਾਡੇ ਸਾਹਮਣੇ ਆ, ਮਾਰਕਿੰਗ ਤੁਹਾਡੇ ਸਾਹਮਣੇ ਆ। ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ 14 ਕੁ ਕਿਲੋ ਦੁੱਧ ਇਸ ਮੈਂਹ ਨੇ ਚਵਾਇਆ, ਠੀਕ ਆ। ਬਾਕੀ ਫੇਸ ਕੁਆਲਿਟੀ, ਲੰਬਾਈ ਲੰਬੂਈ ਮੈਂਹ ਦੀ ਚੰਗੀ ਆ, ਠੀਕ ਆ। ਤੇ ਆਹ ਦੇਖੋ, ਹਾਂ ਬਾਕੀ ਦਵਿੰਦਰ ਵੀਰ ਮਿਲਦੀ ਮੁਲਦੀ ਵੀ ਕਰਮ ਵਾਲੀ, ਜਿਵੇਂ ਗੱਲ ਕਰਦੇ ਵੀ niliravi ਮੱਝਾਂ ਦਾ ਐ ਹੁੰਦਾ ਵੀ ਸਾਲ ਭਾਰੀ ਕਰਮ ਵਾਲੀਆਂ ਮਿਲੀ ਜਾਂਦੀਆਂ ਨੇ, ਹਨਾ।
ਕੋਈ ਵੀ ਸਾਲ ਭਰ ਹੀ ਮੈਂ ਨਾ ਕੋਈ ਵੀ ਜਾਣਾ ਬਹਿ ਸਕਦਾ, ਕੋਈ ਐ ਬਿਲਕੁਲ ਕੋਈ ਚੱਕਰ ਹੀ ਨਹੀਂ ਆ, ਜਿਹੜਾ ਮਰਜ਼ੀ ਚੋਲੇ।
ਹਾਂ ਠੀਕ ਆ ਜੀ, ਠੀਕ ਠੀਕ ਆ। ਇੱਕ ਵਾਰੀ ਹੋਰ ਅੱਗੋਂ ਮੋੜ ਕੇ ਦਿਖਾ ਦਿਆ ਜੀ। ਹਾਂ ਲਓ ਜੀ, ਠੀਕ ਆ। ਸੋ ਕਾਫੀ ਆਪਣੇ ਵੀਰ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ, niliravi ਮੱਝਾਂ ਜਿਹੜੇ ਮੇਰੇ ਭਰਾ ਅੱਗੇ ਚਲੋ ਬਰੀਡਿੰਗ ਤੇ ਕੰਮ ਕਰਨਾ ਚਾਹੁੰਦੇ ਆ, ਸੋ ਇਹੋ ਜਿਹੀ ਮੱਝ ਤੋਂ ਤੁਸੀਂ ਕੰਮ ਕਰ ਸਕਦੇ ਜੇ। ਨਾਲ ਦੀ ਨਾਲ ਹੀ ਪਿਛਲੇ ਸਾਲ ਦਾ ਬੱਚਾ ਤੁਹਾਨੂੰ ਦਿਖਾਇਆ, ਸੋ ਮਾਰਕਿੰਗ ਬਹੁਤ ਵਧੀਆ। ਅੱਗੇ ਨੈਕਸਟ ਫਿਰ ਵੀਰ ਨੇ ਡਾਇਮੰਡ ਬੁੱਲ ਦੀ ਆਪਸ਼ਨ ਹੀ ਰੱਖੀ ਸੀ ਵੀ ਬਿਲਕੁਲ ਡਾਇਮੰਡ ਬੁੱਲ ਤੋਂ ਹੀ ਗੱਭਣ ਕਰਾਉਣੀ ਆ, ਤੇ ਇਸ ਵਾਰ ਫਿਰ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਇਸ ਮੱਝ ਤੋਂ। ਸੋ ਤਕਰੀਬਨ 7 8 8 7 ਕੁ ਦਿਨ ਦਾ ਸਮਾਂ ਹਜੇ ਬਾਕੀ ਹੈ ਇਹਦਾ।
ਹਾਂਜੀ ਹਾਂਜੀ, 7 ਕੁ ਦਿਨ ਦਾ ਸਮਾਂ ਆਪਣੇ ਕੋਲੇ।
ਹਾਂ ਹਾਂ, ਠੀਕ ਆ ਜੀ,
ਆਪਣੇ ਵੀਰ ਜੀ ਇੱਥੇ ਡਾਕਟਰ ਹੀ ਇਹੋ ਪੈਂਦਾ, ਤਾਂ ਕਰਕੇ ਸਾਰੇ ਨੀਲੀ ਡਾਇਮੰਡ ਬੁੱਲ ਦਾ ਹੀ ਕਰਾਉਂਦੇ।
ਬਿਲਕੁਲ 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 ਜੀ, ਬਿਲਕੁਲ। ਆਹ ਦਿਖਾ ਦਿਓ, ਠੀਕ ਆ ਜੀ, ਇੱਧਰ ਕਪਹਿਣੀ ਵਾਲੇ ਪਾਸਿਓਂ ਦਿਖਾ ਦਿਓ ਜੀ। ਠੀਕ ਹੈ, ਓਕੇ ਓਕੇ। ਦਵਿੰਦਰ ਵੀਰੇ, ਮੁੱਲ ਡਿਮਾਂਡ ਦੀ ਗੱਲ ਆਉਂਦੀ ਆ ਵੀ ਅੱਜ ਸੇਲ ਕਰਦੇ ਪਏ ਆਪਾਂ ਮੱਝ, ਕੀ ਮੁੱਲ ਕੀ ਡਿਮਾਂਡ ਰੱਖੀ ਹੈ ਜੀ?
ਮੁੱਲ ਵੀਰੇ ਮੰਗਦੇ ਤੇ ਆਪਾਂ 1.20 ਆ।
ਹਾਂਜੀ ਹਾਂ
ਹਾਂਜੀ, ਆਪਾਂ 1.5 ਤੱਕ ਛੱਡ ਦਾਂਗੇ।
ਹਾਂ, ਵੀ ਯੈਸ ਨੋ ਜਿਹੜੀ 1.5 ਦੀ।
ਹਾਂ, 1.5 ਆਈ ਲਾਸਟ।
ਹਾਂ, ਲਓ ਵੀ 1,05,000 ਦੀ, ਠੀਕ ਆ।
ਹਾਂਜੀ, ਬਾਕੀ ਕੋਈ ਗੱਲ। ਹਾਂਜੀ ਹਾਂਜੀ,
ਬਾਕੀ ਹੋਰ ਵੀ ਹੁੰਦਾ ਹੋਇਆ ਤੇ ਮਾਣ ਤਾਨ ਜ਼ਰੂਰ ਕਰਦੇ ਆ ਜੀ।
ਬਿਲਕੁਲ ਬਿਲਕੁਲ, ਆਪਾਂ ਨਾ ਕੋਈ ਸੰਪਰਕ ਕਰ ਲੇ, ਕੋਈ ਨਹੀਂ, ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਹਾਂ ਸੋ ਦੋਸਤੋ 1,05,000 ਦੀ ਇਹ ਫਾਈਨਲ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। 1,15,000 20 ਡਿਮਾਂਡ ਕੁਝ ਵੀ ਕਰਾ ਲਓ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਉਹੀ ਆਪਣੀ ਬਿਲਕੁਲ, ਚਾਹੇ ਕਿਸੇ ਭਰਾ ਨੇ ਨੇੜੇ ਪਾਸਿਓਂ ਆਉਣਾ, ਆਪਦੀ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾ ਜੇ। ਬਾਕੀ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ।
ਕੋਈ ਚੱਕਰ ਹੀ ਨਹੀਂ ਕਿਸੇ ਗੱਲ ਦਾ ਵੀ ਭਾਰ ਦਾ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਕਦੀ ਆਈ ਨਹੀਂ।
ਹਾਂ ਠੀਕ ਆ ਜੀ, ਠੀਕ ਆ। ਤੇ ਨਾਲੇ ਹਰ ਵਾਰੀ ਆਈ ਆ, ਨਾਲੇ ਬਣਦੀ ਵੀ ਮੈਨੂੰ ਲੱਗਦਾ ਵੀ ਟੀਕੇ ਤੋਂ ਹੀ ਆ ਹਨਾ।
ਟੀਕੇ ਤੋਂ ਹੀ, ਟੀਕੇ ਤੋਂ ਹੀ।
ਠੀਕ ਆ ਜੀ, ਹਾਂ
ਬਾਕੀ ਸੂ ਵੀ ਆਪਣੇ ਆਪ ਪੈਂਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਕਦੀ ਆਈ, ਕੋਈ ਪ੍ਰੋਬਲਮ ਹੀ ਨਹੀਂ ਆਈ ਇਦਾਂ ਦੀ।
ਠੀਕ ਆ। ਓਕੇ ਦਵਿੰਦਰ ਵੀਰ, ਇੱਕ ਕੰਟੈਕਟ ਨੰਬਰ ਜਿਹੜੇ ਆਪਣੇ ਜ਼ਰੂਰ ਸਾਂਝੇ ਕਰ ਦਈਏ।
7710776910, ਪਿੰਡ ਰੋਡੇ ਜੱਲੇ ਵਾਲਾ, ਦਵਿੰਦਰ ਸਿੰਘ। ਦੁਬਾਰਾ ਤੋਂ ਰਿਪੀਟ ਕਰ ਦਿੰਦੇ ਆ, 7710776910 ਮੇਰਾ ਕੰਟੈਕਟ ਨੰਬਰ ਹੈ ਜੀ।
ਠੀਕ ਆ ਜੀ। ਲਓ ਵੀ ਇਹ ਨੰਬਰਾਂ ਤੇ ਕਾਲ ਕਰ ਲਿਓ ਮੇਰੇ ਭਰਾ, ਠੀਕ ਆ ਜੀ। ਸੋ ਬਾਕੀ ਰਿਜ਼ਲਟ ਤੁਹਾਨੂੰ ਆਪਾਂ ਦਿਖਾਤਾ, ਜਿਹੜਾ ਬਿਲਕੁਲ ਤੀਜੇ ਸੂਏ ਦਾ ਰਿਜ਼ਲਟ ਸੀ ਇਸ ਮੱਝ ਦਾ, ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਅੱਗੇ ਚੌਥਾ ਸੂਆ ਸੂਣੀ ਆ, ਬਾਕੀ ਡਿਟੇਲ ਫੁੱਲ ਫੁੱਲ ਤੁਹਾਨੂੰ ਮਿਲ ਗਈ ਆ। ਸੋ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਸੋ ਉਹਨਾਂ ਭਰਾਵਾਂ ਤੱਕ ਪਹੁੰਚ ਸਕੇ ਜਿਹੜੇ ਮੇਰੇ ਭਰਾ ਅੱਗੇ ਇਸ ਨਸਲ ਬਰੀਡ ਨੂੰ ਪਿਆਰ ਕਰਦੇ ਆ ਤੇ ਜਿਹੜੇ ਚਾਹੁੰਦੇ ਆ ਵੀ ਕੱਲ ਨੂੰ ਆਪਾਂ ਇਸ ਨਸਲ ਬਰੀਡ ਤੇ ਕੰਮ ਕਰਨਾ, ਤੇ ਨਾਲ ਦੀ ਨਾਲ ਹੀ ਅੱਗੇ ਡਾਇਮੰਡ ਬੁੱਲ ਤੋਂ ਗੱਭਣ, ਚਲੋ ਉਹ ਵੀ ਪਲੱਸ ਪੁਆਇੰਟ ਆ, ਠੀਕ ਆ ਜੀ। ਬੱਚਾ ਚੰਗਾ ਪਾ ਦੂ ਕਰਮਾਂ ਵਾਲੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।